ਕਹਿੰਦਾ ਖਿੱਦੋ ਖੁੰਡੀ ਖੇਡਣੀ ਤੇ ਪਾਉਣੀਆਂ ਕਬੱਡੀਆਂ, ਦਸ ਪੁੱਤ ਦਸ ਤੈਨੂੰ ਗਾਲਾਂ ਕਿਹਨੇ ਕੱਢੀਆਂ। ਉਹਦੀ ਮਾਂ ਕੋਲੇ ਜਾਵਾਂ ਗੁੱਤ ਪੱਟ ਕੇ ਫੜਾਵਾਂ, ਭੰਨਾ ਚਾਂਬਣਾ ਮੈਂ ਫੱਤੂ ਕੇ ਜਗੀਰ ਦੀਆਂ। ਕਿੱਥੇ ਗਈਆਂ ਖੇਡਾਂ ਕਿੱਕਲੀ ਕਲੀਰ ਦੀਆਂ, ਕਿੱਥੇ ਗਈਆਂ ਖੇਡਾਂ ਕਿੱਕਲੀ ਕਲੀਰ ਦੀਆਂ। ਸੋ ਅੱਜ ਪਿੰਡਾਂ ਦੇ ਵਿੱਚੋਂ ਵਿਸਰਦੀਆਂ ਜਾ ਰਹੀਆਂ ਇਹ ਖੇਡਾਂ, ਹਾਲਾਂਕਿ ਇਹ ਇੱਕ ਵਪਾਰਕ ਰੂਪ ਲੈ ਚੁੱਕੀਆਂ ਨੇ ਔਰ ਸਟੇਡੀਅਮ ਦਾ ਮਤਲਬ ਸ਼ੋਅ ਪੀਸ ਬਣ ਚੁੱਕੀਆਂ ਨੇ, ਸਟੇਡੀਅਮ ਵਿੱਚ ਖੇਡੀਆਂ ਜਾਂਦੀਆਂ ਨੇ, ਪਰ ਪਹਿਲਾਂ ਇਹ ਪਿੰਡਾਂ ਵਿੱਚ ਖੇਡੀਆਂ ਜਾਂਦੀਆਂ ਸੀ। ਕਹਿੰਦਾ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ, ਨਾ ਇਹ 'ਤੇ ਕੋਈ ਜ਼ਿਆਦਾ ਖਰਚਾ ਹੁੰਦਾ ਸੀਗਾ। ਹਾਂ, ਖੁਰਾਕ ਤਾਂ ਖਾਣੀ ਪੈਂਦੀ ਸੀ, ਲੇਕਿਨ ਕੋਈ ਸਮਾਨ ਨਹੀਂ ਖਰੀਦਣਾ ਪੈਂਦਾ ਸੀ ਵੀ ਖੇਡਣ ਵਾਸਤੇ ਹਾਕੀ ਖਰੀਦਣੀ ਹੈ ਜੀ, ਬੈਟ ਖਰੀਦਣੇ ਹੈ ਜਾਂ ਗੇਂਦ ਖਰੀਦਣੀ ਹੈ, ਤਾਂ ਇੱਦਾਂ ਦੀ ਕੋਈ ਗੱਲ ਨਹੀਂ ਸੀ। ਅੱਜ ਸਾਡੇ ਪਿੰਡ ਵਿੱਚ ਇਹ ਖੇਡਾਂ ਹੋਈਆਂ, ਬਹੁਤ ਸਮੇਂ ਬਾਅਦ ਹੋਈਆਂ ਅਤੇ ਅਸੀਂ ਉੱਥੇ ਆਏ ਹੋਏ ਮੱਲਾਂ ਦਾ ਘੋਲ ਦੇਖੇ ਔਰ ਉਸ ਤੋਂ ਬਾਅਦ ਇਹ ਕੀ ਹੈ, ਕਿਵੇਂ ਹੈ, ਕਿਉਂ ਹੈ ਔਰ ਕਿੰਨੀ ਵਿਸਰਦੀ ਜਾ ਰਹੀ ਹੈ, ਇਸ ਬਾਰੇ ਚਰਚਾ ਕੀਤੀ ਗਈ। ਹਾਂ ਗੁਰਤੇਜ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਦੇਖ ਰਿਹਾ ਵੀ ਜਿਵੇਂ ਤੁਸੀਂ ਬਹੁਤ ਦਿਨਾਂ ਬਾਅਦ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ ਸਾਨੂੰ, ਪਹਿਲਾਂ ਬਹੁਤ ਜ਼ਿਆਦਾ ਹੁੰਦੀਆਂ ਸੀ, ਇਹਦੇ ਘਟਣ ਦਾ ਮਤਲਬ ਕੀ ਕਾਰਨ ਕਹਿ ਸਕਦੇ ਤੁਸੀਂ?
ਇਹ ਜੀ ਇੱਕ ਤਾਂ ਭਲਵਾਨ ਬਹੁਤ ਘੱਟ ਬਣਦੇ ਆ ਜੀ ਮੁੰਡੇ, ਕਾਰਨ ਨਸ਼ੇ ਪੱਤੇ ਕੰਨੀ ਲੋਕ ਜ਼ਿਆਦਾ ਜਾਈ ਜਾਂਦੇ ਆ।
ਕਾਰਨ ਕੀ ਹੈ? ਅੱਛਾ,
ਅਸੀਂ ਹਰੇਕ ਪਿੰਡ ਜਾ ਕੇ ਕਹਿੰਦੇ ਆ ਵੀ ਪਹਿਲਵਾਨਾਂ ਦੇ ਘੋਲ ਕਰਾਇਆ ਕਰੋ, ਜੋ ਕਿ ਬੱਚੇ ਨਸ਼ੇ ਪੱਤਿਆਂ ਤੋਂ ਬਚਣ,
ਸਿੱਖਿਆ ਮਿਲੇ ਥੋੜ੍ਹੀ ਦੇਖਣ ਨੂੰ।
ਥੋੜ੍ਹੀ ਬੱਚਿਆਂ ਨੂੰ ਸਿੱਖਿਆ ਮਿਲੇ, ਇੱਧਰ ਜ਼ਿਆਦੇ ਆਉਣ ਪਹਿਲਵਾਨ। ਦੇਖੋ ਗੇਮਾਂ ਤਾਂ ਹੋਰ ਵੀ ਬਹੁਤ ਆ ਜੀ, ਜਿਵੇਂ ਹਾਕੀ ਹੋ ਗਈ, ਵਾਲੀਬਾਲ ਹੋ ਗਈ, ਕਬੱਡੀ ਹੋ ਗਈ, ਉਹ ਤਾਂ ਜਿਹੜੀਆਂ ਆਮ ਲੋਕਾਂ ਦੀਆਂ ਚਲਾਈਆਂ ਹੋਈਆਂ ਗੇਮਾਂ ਜੀ।
ਹਾਂਜੀ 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 ਜੀ ਜੀ
ਇਹ ਜਿਹੜੀ ਪਹਿਲਵਾਨੀ ਆ, ਗੁਰੂ ਛੇਵੇਂ ਪਾਤਸ਼ਾਹ ਜੀ ਦੀ ਚਲਾਈ ਹੋਈ ਪਰੰਪਰਾ ਹੈਗੀ ਜੀ। ਇਹ ਖਡੂਰ ਸਾਹਿਬ ਮੱਲ ਅਖਾੜਾ ਬਣਿਆ, ਗੁਰੂ ਸਾਹਿਬ ਆਪ ਪੈਂਦੇ ਖਾਨ ਜ਼ੋਰ ਕਰਦੇ ਰਹੇ ਆ, ਵਧੀਆ ਭਲਵਾਨੀ ਕਰਦੇ ਰਹੇ ਆ ਜੀ।
ਅੱਛਾ। ਹੂੰ ਹਾਂਜੀ ਹਾਂਜੀ
ਉੱਥੇ ਪੈਂਦੇ ਖਾਨ ਮੱਲ ਅਖਾੜਾ ਬਣਿਆਗਾ, ਜ਼ੋਰ ਕਰਦੇ ਰਹੇ ਆ। ਤੇ ਇਹ ਜਿਹੇ ਬੱਚੇ ਸਾਰੇ ਪਿੰਡਾਂ ਪਿੰਡਾਂ 'ਚ ਅਸੀਂ ਘੋਲ ਕਰਾਇਆ ਕਰੀਏ ਤਾਂ ਬੱਚੇ ਵਧੀਆ ਨਸ਼ਿਆਂ ਪੱਤਿਆਂ ਤੋਂ ਬਚਣ ਜੀ।
ਠੀਕ ਹੈ ਜੀ।
ਹਾਂਜੀ
ਮਤਲਬ ਇਹਦੇ ਪਿੱਛੇ ਤਾਂ ਮੈਂ ਮੈਂ ਜਿੱਥੇ ਤੱਕ ਸੋਚਦਾ ਵੀ ਮਤਲਬ ਅੱਜ ਕੱਲ੍ਹ ਬੱਚੇ ਜਿਵੇਂ ਘੱਟ ਰਹੇ, ਇੱਕ ਇੱਕ ਮੁੰਡਾ ਹੈ, ਇੱਕ ਇੱਕ ਦੋ ਦੋ ਬੱਚੇ ਹੈ, ਉਹ ਕਾਰਨ ਵੀ ਹੈ ਥੋੜ੍ਹਾ ਬਹੁਤ ਇਹਦੇ ਘੱਟ ਹੋਣ ਵੀ ਬੱਚੇ ਡਰਦੇ ਆ ਮਾਂ ਪਿਓ ਜਿਵੇਂ।
ਹਾਂਜੀ, ਉਹ ਵੀ ਹੈਗਾ ਜੀ। ਹਾਂਜੀ, ਬੱਚੇ ਡਰਦੇ ਆ, ਮਾਂ ਪਿਓ ਡਰਦਾ ਜਿਹੜਾ ਬੱਚਿਆਂ ਤੋਂ ਵੀ ਕੋਈ ਸੱਟ ਫੇਟ ਨਾ ਲੱਗ ਜੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਜੀ। ਜੇ ਭਲਵਾਨੀ ਕਰੂਗਾ ਜੀ, ਜੇ ਚੰਗਾ ਭਲਵਾਨ ਨਹੀਂ ਬਣੂ, ਚੰਗਾ ਇਨਸਾਨ ਜ਼ਰੂਰ ਬਣ ਜਾਂਦਾ ਖੁਰਾਕ ਖਾ ਕੇ।
ਅੱਛਾ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਜੀ, ਬਾਕੀ ਨਸ਼ੇ ਪੱਤਿਆਂ ਤੋਂ ਬੱਚੇ ਬਚਦੇ ਆ, ਦੇਖੋ ਕਿੱਡੀ ਵਧੀਆ ਗੱਲ ਹੈਗੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਮਤਲਬ ਇਹ ਕੰਮ?
ਮੈਨੂੰ ਜੀ ਹੋ ਗਏ ਪੈਂਤੀ ਸਾਲ ਜੀ।
ਪੈਂਤੀ ਸਾਲ ਹੋ ਗਏ।
ਹਾਂਜੀ, ਮੇਰੀ ਪੰਜਾਹ ਸਾਲ ਦੀ ਉਮਰ ਹੈ ਜੀ ਤੇ ਪੈਂਤੀ ਸਾਲ ਹੋ ਗਏ ਮੈਨੂੰ ਘੁਲਦੇ ਨੂੰ ਜੀ।
ਅੱਛਾ
ਬੱਚਿਆਂ ਨੂੰ ਦੋ ਬੱਚੇ ਆ, ਦੋਨਾਂ ਨੂੰ ਟ੍ਰੇਨਿੰਗ ਕਰੀਦਾ ਜੀ, ਖਾੜੇ ਛੱਡੇ ਆ, ਦੋਨੇ ਭਲਵਾਨੀ ਕਰਦੇ ਆ ਜੀ।
ਅੱਛਾ ਅੱਛਾ, ਕਿਹੜਾ ਪਿੰਡ ਤੁਹਾਡਾ?
ਆਪਣਾ ਬੋਹਾ ਜੀ।
ਬੋਹਾ। ਫਿਰ ਬੋਹਾ ਜਿਵੇਂ ਅਖਾੜਾ ਵੀ ਹੈ ਕੋਈ?
ਹਾਂਜੀ, ਬੋਹਾ ਹੈਗਾ ਜੀ ਖਾੜਾ ਜੀ।
ਇੱਕ ਮੈਂ ਇਹ ਮਹਿਸੂਸ ਕੀਤਾ ਜਿਵੇਂ ਹਰਿਆਣਾ ਆਪਣਾ, ਤਾਂ ਹਰਿਆਣੇ 'ਚ ਬਹੁਤ ਜ਼ਿਆਦਾ ਟਰੈਂਡ ਹੈ ਇਸ ਚੀਜ਼ ਦਾ, ਹੈ ਨਾ, ਲੇਕਿਨ ਇੱਧਰ ਮਤਲਬ ਆਪਣੇ ਪੰਜਾਬ ਦਾ ਘੱਟਦਾ ਜਾ ਰਿਹਾ।
ਹਾਂਜੀ ਹਾਂਜੀ, ਹਰਿਆਣੇ 'ਚ ਜ਼ਿਆਦਾ ਹੈ ਜੀ।
ਤੁਸੀਂ ਕੀ ਮਹਿਸੂਸ ਕਰਦੇ ਹੋ ਇਹਦੇ ਬਾਰੇ?
ਇੱਧਰ ਜਿਹੜਾ ਆਹ ਇਲਾਕਾ ਜੀ, ਜਿਵੇਂ ਮਾਨਸਾ, ਬਠਿੰਡਾ, ਪਟਿਆਲਾ, ਇੱਥੇ ਥੋੜ੍ਹੀਆਂ ਜਿਹੀਆਂ ਘੱਟ ਕੁਸ਼ਤੀਆਂ ਹੁੰਦੀਆਂ ਨੇ।
ਹਾਂ ਹਾਂਜੀ।
ਜਿਵੇਂ ਦੁਆਬੇ 'ਚ ਲੈ ਲਓ ਜੀ, ਬਹੁਤ ਜ਼ਿਆਦਾ ਕੁਸ਼ਤੀਆਂ ਹੁੰਦੀਆਂ ਨੇਗੀਆਂ।
ਅੱਛਾ, ਜਲੰਧਰ ਦਾ ਏਰੀਆ ਜਿਹੜਾ ਹੈ, ਅੱਛਾ, ਕਾਫੀ ਹੁੰਦੀ ਉੱਥੇ।
ਜਲੰਧਰ ਏਰੀਆ ਜੀ ਬਹੁਤ ਜ਼ਿਆਦਾ ਜੀ।
ਹਾਂ, ਲੇਕਿਨ ਆਪਣੇ ਮਤਲਬ ਮੈਂ ਦੇਖ ਰਿਹਾ ਵੀ ਕਾਫੀ ਘੱਟ ਰਿਹਾ।
ਹਾਂ, ਆਪਣੇ ਇੱਧਰ ਥੋੜ੍ਹਾ ਜਿਹਾ ਕਿਉਂ ਬੈਕਵਰਡ ਏਰੀਆ ਸੀਗਾ, ਹੁਣ ਤਾਂ ਚਲੋ ਬਹੁਤ ਵਧੀਆ ਗੱਲ ਆ ਜੀ, ਭਲਵਾਨੀ 'ਚ ਅੱਗੇ ਆ ਮੁੰਡੇ, ਵਧੀਆ ਕਰਦੇ ਆ।
ਹੂੰ
ਤੇ ਉਧਰ ਜ਼ਿਆਦਾ ਕੁਸ਼ਤੀਆਂ ਹੁੰਦੀਆਂ, ਜਾਣੀ ਦੁਆਬੇ 'ਚ, ਹਿਮਾਚਲ 'ਚ ਜ਼ਿਆਦਾ ਹੁੰਦੀਆਂ ਜੀ।
ਠੀਕ ਹੈ।
ਇੱਧਰ ਤਾਂ ਹੀ ਅਸੀਂ ਪਿੰਡੀ ਪਿੰਡੀ ਘੋਲ ਕਰਾਉਣੇ ਵੀ ਬੱਚਿਆਂ ਨੂੰ ਸ਼ੌਂਕ ਪਵੇ, ਵਧੀਆ ਭਲਵਾਨ ਪੈਦਾ ਹੋਣ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਤੁਹਾਨੂੰ ਬੇਟਾ ਕਿੰਨੇ ਸਾਲ ਹੋ ਗਏ ਮਤਲਬ ਕਰਦਿਆਂ?
ਮੈਂ ਜੀ ਅੱਠਵੀਂ ਕਲਾਸ ਤੋਂ ਲੈ ਕੇ ਕਰਦਾ ਜੀ, ਮੈਨੂੰ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ। ਤਾਂ ਹੁਣ ਤੁਸੀਂ ਮਤਲਬ ਅੱਗੇ ਕੀ ਇਹਦਾ ਭਵਿੱਖ ਦੇਖ ਰਹੇ ਹੋ ਵੀ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਦੇਖ ਰਹੇ ਹਾਂ ਵੀ ਤਕੜੇ ਮੱਲ ਬਣੀਏ ਅਤੇ ਨਾਂ ਹੋਵੇ ਆਪਣਾ ਅਤੇ ਬਸ ਜੋ ਵੀ ਆਪਣੇ ਵੀ ਨਾਂ ਬਣੇ ਆਪਣਾ ਬਣਿਆ ਜਾਂ ਨਾਲ ਮੈਂ ਬੀ ਪੀ ਐਸ ਕਰ ਰਿਹਾ ਜੀ।
ਅੱਛਾ ਅੱਛਾ। ਹੁਣ ਕੀ ਕਰ ਰਹੇ ਹੋ, ਨਾਲ ਨਾਲ ਕੀ ਕਰ ਰਹੇ ਹੋ ਤੁਸੀਂ? ਅੱਛਾ, ਬੀ ਪੀ ਐਸ ਕਿੱਥੋਂ ਕਰ ਰਹੇ ਹੋ?
ਬੋੜਾਵਾਲ ਕਾਲਜ ਤੋਂ ਕਰ ਰਿਹਾ ਜੀ।
ਬੋੜਾਵਾਲ ਕਾਲਜ ਬੁਢਲਾਡੇ ਕੋਲੇ।
ਹਾਂਜੀ।
ਠੀਕ ਹੈ, ਠੀਕ ਹੈ। ਤਾਂ ਚੰਗੀ ਗੱਲ ਹੈ, ਤੁਸੀਂ ਨਸ਼ੇ ਤੋਂ ਬਚੇ ਹੋਏ ਆ ਔਰ ਮੇਰੇ ਖਿਆਲ ਬਾਕ ਜੇ ਇਹੋ ਜਿਹੇ ਕੁਸ਼ਤੀਆਂ ਇਹੋ ਜਿਹੇ ਕੁਸ਼ਤੀਆਂ ਕਰਾਈਆਂ ਜਾਣ ਤਾਂ ਇੱਕ ਮੈਸੇਜ ਵੀ ਜਾਂਦਾ ਹੈ ਨਾ, ਬਾਕੀ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ।
ਹਾਂਜੀ, ਨਸ਼ੇ ਤੋਂ ਬਚੇ ਹੋਏ ਆ ਜੀ, ਬੜੀ ਵਧੀਆ। ਹਾਂਜੀ। ਹਾਂਜੀ ਹਾਂ।
ਤਾਂ ਗੁਰਤੇਜ ਜੀ, ਬਹੁਤ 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 ਧੰਨਵਾਦ ਤੁਹਾਡਾ, ਤੁਸੀਂ ਆਏ ਸਾਡੇ ਪਿੰਡ ਵਿੱਚ ਔਰ ਬਹੁਤ ਸਾਲਾਂ ਬਾਅਦ ਇਹ ਦੁਬਾਰਾ ਇਹ ਚੀਜ਼ ਵੇਖਣ ਨੂੰ ਮਿਲੀ ਹੈ ਔਰ ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਮਤਲਬ ਹੋਰ ਵੀ ਕੁਸ਼ਤੀਆਂ ਕਰਾਉਂਦੇ ਰਹੋਗੇ ਔਰ ਬੱਚਿਆਂ ਨੂੰ ਸਿੱਖਿਆ ਦਿੰਦੇ ਰਹੋਗੇ।
ਹਾਂਜੀ ਹਾਂਜੀ, ਐਸੇ ਤਰ੍ਹਾਂ, ਹਾਂਜੀ।
ਸੋ ਅੱਜ ਇਹ ਚੀਜ਼ਾਂ ਬਹੁਤ ਪਿੱਛੇ ਪੈ ਚੁੱਕੀਆਂ ਹਨ, ਇਹ ਖੇਡਾਂ ਪਿੱਛੇ ਰਹਿ ਗਈਆਂ ਹਨ। ਅੱਜ ਮੋਬਾਇਲ ਦੀ ਖੇਡ ਜਿਹੜੀ ਉਹ ਅੱਗੇ ਨਿਕਲ ਚੁੱਕੀ ਹੈ। ਸੋਸ਼ਲ ਮੀਡੀਆ 'ਤੇ ਬਹੁਤ ਕੁਝ ਦੇਖਿਆ ਜਾਂਦਾ ਹੈ ਬੱਚਿਆਂ ਵੱਲੋਂ ਔਰ ਬੱਚਿਆਂ ਵਿੱਚ ਜਿਹੜਾ ਮਤਲਬ ਕਹਿ ਲਈਏ ਕਿ ਸਰੀਰਕ ਜਿਹੜੀ ਤਾਕਤ ਹੈ ਉਹ ਬਹੁਤ ਘੱਟ ਗਈ ਹੈ। ਬੱਚਿਆਂ ਨੂੰ ਪੱਬਾਂ ਭਾਰ ਬੈਠਣਾ ਵੀ, ਥੋੜ੍ਹੇ ਚਿਰ ਲਈ ਬੈਠਣਾ ਵੀ ਔਖਾ ਹੋ ਜਾਂਦਾ ਹੈ, ਜਦ ਕਿ ਪਹਿਲਾਂ ਲੋਕ ਲੰਬਾ ਸਮਾਂ ਪੱਬਾਂ ਭਾਰ ਬੈਠੇ ਰਹਿੰਦੇ, ਗੋਡੀ ਕਰਦੇ, ਹੋਰ ਬਹੁਤ ਜਿਹੜੇ ਖੇਤੀ ਦੇ ਕੰਮ ਕੀਤੇ ਜਾਂਦੇ ਸੀ। ਪਰ ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਔਖਾ ਹੋ ਗਿਆ ਹੈ। ਮਤਲਬ ਬੱਚੇ ਦਿਮਾਗੀ ਤੌਰ 'ਤੇ ਤਾਂ ਤੇਜ਼ ਹੋਏ ਹਨ, ਪਰ ਸਰੀਰਕ ਤੌਰ 'ਤੇ ਕਮਜ਼ੋਰ ਪੈ ਚੁੱਕੇ ਹਨ। ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਸੋ ਇਸ ਵੱਲ ਧਿਆਨ ਦੇਣਾ ਬਣਦਾ ਹੈ ਔਰ ਜਿੱਥੋਂ ਤੱਕ ਮੈਂ ਸੋਚਦਾ ਹਾਂ ਕਿ ਸਰਪੰਚਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਇਸ ਵਿੱਚ। ਅਗਰ ਪਿੰਡ ਵਿੱਚ ਗਰਾਊਂਡ ਛੱਡਿਆ ਹੈ ਤਾਂ ਉਸ ਨੂੰ ਗਰਾਊਂਡ ਨੂੰ ਬਿਲਕੁਲ ਤਿਆਰ ਬਰ ਤਿਆਰ ਰੱਖਿਆ ਜਾਵੇ, ਉਸ ਨੂੰ ਵਾਹ ਕੇ ਪੱਧਰ ਕੀਤਾ ਜਾਵੇ, ਉਸਦੇ ਟਰੈਕ ਬਣਾਇਆ ਜਾਵੇ, ਉਸ 'ਤੇ ਹੋਰ ਸੁਵਿਧਾ ਜਿਹੜੀ ਵੀ ਲੋੜ ਹੈ ਬੱਚਿਆਂ ਨੂੰ ਉਹ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਪਿੰਡ ਦਾ ਸਹਿਯੋਗ ਜਿਹੜਾ ਉਹ ਨਾਲ ਹੋਣਾ ਚਾਹੀਦਾ ਹੈ। ਤਾਂ ਜੋ ਦੇਖੋ ਅੱਜ ਹੀ ਖੇਡਾਂ ਹੋਈਆਂ ਤਾਂ ਬੱਚੇ ਅੱਜ ਹੀ ਉਹਨਾਂ ਨੂੰ ਵੇਖ ਕੇ ਰੇਸਾਂ ਲਾਉਣ ਲੱਗੇ ਜਾਂ ਮਤਲਬ ਘੁਲਣ ਲੱਗੇ ਤਾਂ ਇੱਦਾਂ ਮਤਲਬ ਕਰਨ ਲੱਗ ਜਾਂਦੇ ਰੇ ਦੇਖ ਕੇ ਮਤਲਬ ਬੱਚੇ ਨੂੰ ਬਹੁਤ ਫਰਕ ਪੈਂਦਾ ਹੈ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ ਪਿੰਡ ਵਾਲਿਆਂ ਦਾ ਔਰ ਸਰਪੰਚਾਂ ਦਾ ਵੀ ਫਰਜ਼ ਬਣਦਾ, ਮੈਂਬਰ ਪੰਚਾਇਤਾਂ ਦਾ, ਕਿ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਜਿਹੜੇ ਉਹ ਸਰੀਰਕ ਤੌਰ 'ਤੇ ਬਹੁਤ ਕਮਜ਼ੋਰ ਹੁੰਦੇ ਜਾ ਰਹੇ ਹਨ, ਤਾਂ ਇਹ ਖੇਡਾਂ ਜਿਹੜੀਆਂ ਉਹਦੇ ਵਿੱਚ ਇੱਕ ਅਹਿਮ ਰੋਲ ਅਦਾ ਕਰ ਸਕਦੀਆਂ ਨੇ, ਇੱਕ ਵਧੀਆ ਰੋਲ ਨਿਭਾ ਸਕਦੀਆਂ ਹਨ ਤਾਂ ਕਿ ਉਹ ਆਪਦੀ ਜ਼ਿੰਦਗੀ ਵਧੀਆ ਨਿਭਾ ਸਕੇ। ਸੋ ਇਹ ਜਿਹੜੀਆਂ ਚੀਜ਼ਾਂ ਬਹੁਤ ਜ਼ਰੂਰੀ ਬਣ ਗਈਆਂ ਹਨ।